ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਮਾਨ ਸਿੰਘ ਅਕਾਲੀ। ਜਿਵੇਂ ਕਿ ਸਾਰੀਆਂ ਸੰਗਤਾਂ ਨੂੰ ਕੁਝ ਦਿਨ ਪਹਿਲਾਂ ਮੈਂ ਬੇਨਤੀ ਕੀਤੀ ਸੀ ਕਿ ਭਾਈ ਗੁਰਜੀਤ ਸਿੰਘ ਜੀ ਫੌਜੀ, ਜੋ ਕਿ ਟਾਵਰ ਤੇ ਬੈਠੇ 2 ਮਹੀਨੇ ਤੋਂ ਵੱਧ ਸਮਾਂ ਜਿਨ੍ਹਾਂ ਨੂੰ ਹੋ ਗਿਆ ਤੇ ਔਰ ਜਿਨ੍ਹਾਂ ਦੀ ਮੰਗ ਕੇਵਲ ਇਹ ਹੈ ਵੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਹੋ ਰਹੀਆਂ ਬੇਅਦਬੀਆਂ ਜਿਹੜੀਆਂ ਉਹ ਰੋਕੀਆਂ ਜਾ ਸਕਣ ਔਰ ਜਿੰਨੇ ਵੀ ਧਾਰਮਿਕ ਗ੍ਰੰਥ ਨੇ, ਚਾਹੇ ਉਹ ਗੀਤਾ, ਕੁਰਾਨ, ਬਾਈਬਲ ਔਰ ਹਿੰਦੂ, ਮੁਸਲਮ, ਈਸਾਈ, ਸਾਰੇ ਭੈਣ ਭਰਾਵਾਂ ਨੂੰ ਖੁੱਲ੍ਹਾ ਇੱਕ ਸੱਦਾ ਦਿੱਤਾ ਕਿ ਫਗਵਾੜੇ ਦੀ ਧਰਤੀ ਤੇ ਇੱਕ ਕਾਨਫਰੰਸ ਮੀਟਿੰਗ ਰੱਖੀ ਜਾਵੇਗੀ ਕਿ ਵਾਕਿਆ ਲੋਕ ਗੁਰੂ ਨੂੰ ਪਿਆਰ ਕਰਨ ਵਾਲੇ ਹੈ ਕਿ ਜਾਂ ਮੁੱਕ ਚੁੱਕੇ ਆ। ਉਹਨਾਂ ਵਾਸਤੇ ਇਹ ਕਾਨਫਰੰਸ ਮੀਟਿੰਗ ਰੱਖੀ ਸੀ ਕਿ ਵਾਕਿਆ ਦੁਨੀਆ ਹੈ ਜਿਹੜੀ ਪਿਆਰ ਕਰਨ ਵਾਲੀ ਗੁਰੂ ਨੂੰ, ਕਿ ਇਕੱਲੇ ਸਾਨੂੰ ਉਦੋਂ ਹੀ ਗੁਰੂ ਚੇਤੇ ਆਉਂਦਾ ਜਾਂ ਜਦੋਂ ਕੋਈ ਜੀਂਦਾ, ਜੰਮਦਾ, ਮਰਦਾ ਜਾਂ ਕੋਈ ਬਾਹਰ ਅੰਦਰ ਜਾਂਦਾ ਤੇ ਸੁੱਖਣਾ ਲਾਹੁਣ ਵਾਸਤੇ ਗੁਰੂ ਰੱਖਿਆ। ਵੀ ਜਿਨ੍ਹਾਂ ਨੂੰ ਵਾਕਿਆ ਗੁਰੂ ਨਾਲ ਪਿਆਰ ਹੈ, ਉਹ ਲੋਕ ਆਉਣਗੇ। ਸੋ ਬਹੁਤ ਸਾਰੇ ਮੈਨੂੰ ਫੋਨ ਵੀ ਆਏ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦਾ। ਔਰ ਭਾਈ ਓਂਕਾਰ ਸਿੰਘ ਬਾਜਵਾ ਨੇ, ਜੋ ਕਿ ਫਗਵਾੜੇ ਧਰਤੀ ਦੇ ਦਾਣਾ ਮੰਡੀ ਤੇ ਸਾਰਾ ਪ੍ਰੋਗਰਾਮ ਉਲੀਕਿਆ ਸੀ ਔਰ ਚੋਣ ਜਾਬਤਾ ਲੱਗਣ ਦੇ ਕਾਰਨ ਉਹਨੂੰ ਦਾਣਾ ਮੰਡੀ ਦੇ ਵਿੱਚ ਜਗ੍ਹਾ ਨਹੀਂ ਮਿਲੀ, ਇਹ ਕਰਕੇ ਉੱਥੋਂ ਕੈਂਸਲ ਕਰਨਾ ਪਿਆ ਤੇ ਪ੍ਰਸ਼ਾਸਨ ਨੇ ਵੀ ਬੇਨਤੀ ਕੀਤੀ ਵੀ ਤੁਸੀਂ ਚੋਣ ਜਾਬਤਾ ਲੱਗੀ ਹੈ ਵੀ ਕੁਝ ਦਿਨ ਰੁਕ ਜਾਓ। ਲੇਕਿਨ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ ਸੀ, ਹੁਣ ਸੰਗਤਾਂ ਨੂੰ ਕਿਹਾ ਗਿਆ, ਦੂਰ ਦੁਰਾਡੇ ਤੋਂ ਸੰਗਤਾਂ ਜਿਨ੍ਹਾਂ ਨੇ ਆਉਣਾ ਸੀ, ਉਹਨਾਂ ਦੇ ਫੋਨ ਵੀ ਆ ਰਹੇ ਸੀ। ਇਸ ਕਰਕੇ ਮੈਂ ਇਕੱਲੇ ਇਕੱਲੇ ਵੀਰ ਭਰਾ ਨੂੰ ਨਹੀਂ ਸੀ ਦੱਸ ਸਕਦਾ। ਪ੍ਰੋਗਰਾਮ 16 ਦਸੰਬਰ ਨੂੰ ਹੀ ਕੀਤਾ ਜਾਊਗਾ, ਲੇਕਿਨ ਜਗ੍ਹਾ ਟਿਕਾਣਾ ਜਿਹੜਾ ਉਹ ਬਦਲ ਦਿੱਤਾ ਵਾ। ਔਰ ਪ੍ਰਸ਼ਾਸਨ ਨੂੰ ਮੈਂ ਪਹਿਲਾਂ ਦੱਸ ਦੇਵਾਂ ਵੀ ਇਹ ਕੋਈ ਹਊਆ ਨਹੀਂ ਹੈਗਾ, ਨਾ ਇੱਥੇ ਕੋਈ ਮੋਰਚਾ ਲਾਉਣਾ, ਨਾ ਇੱਥੇ ਕੋਈ ਧਰਨਾ ਲਾਉਣਾ, ਨਾ ਇੱਥੇ ਕੋਈ ਸੜਕਾਂ ਜਾਮ ਕਰਨੀਆਂ। ਇਹ ਤੇ ਕੇਵਲ 2 ਘੰਟੇ ਦੀ ਕਾਨਫਰੰਸ ਮੀਟਿੰਗ ਆ, ਜਿਹਦੇ ਵਿੱਚ ਹਿੰਦੂ, ਮੁਸਲਮ, ਸਿੱਖ, ਈਸਾਈ, ਸਮਾਜ ਸੇਵੀ, ਨਿਹੰਗ ਸਿੰਘ ਜਥੇਬੰਦੀਆਂ, ਕਾਰ ਸੇਵਾ ਵਾਲੇ ਮਹਾਂਪੁਰਖ, ਸਾਰਿਆਂ ਨੂੰ ਇੱਕ ਸੱਦਾ ਦਿੱਤਾ ਵੀ ਆਪਾਂ ਪਿਛਲੇ ਦਿਨੀਂ ਵੇਖਿਆ ਸੰਤ ਸਮਾਗਮ ਕਿੱਡਾ ਵੱਡਾ ਹੋਇਆ, ਉੱਥੇ ਕਿਹੜੇ ਬੜੇ ਬੜੇ ਸੰਤ ਨਿਹੰਗ ਸਿੰਘ ਵੀ ਉੱਥੇ ਪਹੁੰਚੇ, ਹੋਰ ਵੀ ਜਥੇਬੰਦੀਆਂ ਬਥੇਰੀਆਂ ਪਹੁੰਚ ਗਈਆਂ। ਤੇ ਹੁਣ ਵੇਖਦੇ ਆਂ ਵੀ ਗੁਰੂ ਵਾਸਤੇ ਕੌਣ ਕੌਣ ਪਹੁੰਚਦਾ। ਇਹ ਕੈਂਸਲ ਕਰਨ ਨੂੰ ਮੈਂ ਪ੍ਰੋਗਰਾਮ ਕੈਂਸਲ ਵੀ ਕਰ ਸਕਦਾ ਸੀ, ਲੇਕਿਨ ਮੈਂ ਭਾਈ ਗੁਰਜੀਤ ਸਿੰਘ ਫੌਜੀ ਦੇ ਨਾਲ ਸਮਾਣੇ ਦੀ ਧਰਤੀ ਤੇ ਖੜ੍ਹ ਕੇ ਔਰ ਵੀਡੀਓ ਕਾਲ ਦੇ ਦੌਰਾਨ ਮੈਂ ਇਹ ਗੱਲ ਆਖੀ ਸੀ ਕਿ ਫੌਜੀ ਸਾਹਿਬ, ਇਸ ਗੱਲ ਦਾ ਮੈਂ ਤੁਹਾਡੇ ਨਾਲ ਵਾਅਦਾ ਕਰਕੇ ਜਾਂਦਾ, ਜੇ ਮੇਰੇ ਸਾਹ ਚੱਲਦੇ ਰਹੇ ਤੇ ਮੈਂ ਜਾ ਕੇ ਜ਼ਰੂਰ ਇੱਕ ਕਾਨਫਰੰਸ ਮੀਟਿੰਗ ਜ਼ਰੂਰ ਰੱਖੂੰਗਾ, ਜੋ ਕਿ ਫੌਜੀ ਸਾਹਿਬ ਨੇ ਮੈਨੂੰ ਹੁਕਮ ਲਾਇਆ ਵੀ ਇੱਕ ਕਾਨਫਰੰਸ ਮੀਟਿੰਗ ਰੱਖੋ ਤੇ ਸਾਰਿਆਂ ਨੂੰ, ਆਲ ਭੈਣ ਭਰਾਵਾਂ ਨੂੰ ਸੱਦਾ ਦਿਓ। ਖੁੱਲ੍ਹਾ ਸੱਦਾ ਦਿੱਤਾ ਸੀ ਵੀ ਆਪਾਂ ਦਾਣਾ ਮੰਡੀ ਵਿਖੇ ਇਕੱਠੇ ਹੋਣਾ, ਲੇਕਿਨ ਉਹ ਮਜਬੂਰੀ ਬਣ ਗਈ ਜਿਵੇਂ ਕਿ ਨਹੀਂ ਉੱਥੇ ਜਗ੍ਹਾ ਦਾ ਬਣ ਸਕਿਆ। ਪ੍ਰਸ਼ਾਸਨ ਨੇ ਚੋਣ ਜਾਬਤਾ ਜਿਵੇਂ ਦੱਸਿਆ ਵੀ ਲੱਗਿਆ, ਤੇ ਆਪਾਂ ਇਹ ਨਹੀਂ ਚਾਹੁੰਦੇ ਵੀ ਕਿਸੇ ਦੀ ਕੋਈ ਚੋਣਾਂ ਦੇ ਵਿੱਚ ਕੋਈ ਖੱਲੜ ਪਵੇ ਜਾਂ ਕਿਸੇ ਨੂੰ ਕੋਈ ਮੁਸ਼ਕਲ ਆਵੇ। ਸਾਡਾ ਮਕਸਦ ਹੈ ਸਾਂਝੀਵਾਲਤਾ ਦਾ, ਭਾਈ ਸਾਰਿਆਂ ਨੂੰ ਆਪੋ ਆਪਣੇ ਧਰਮਾਂ ਨਾਲ ਪਿਆਰ ਹੋਣਾ ਚਾਹੀਦਾ। ਮੈਂ ਜਿਹੜਾ ਵਾਅਦਾ ਕਰਕੇ ਆਇਆ ਸੀ, ਮੈਂ ਫੌਜੀ ਸਾਹਿਬ ਦੇ ਨਾਲ ਉਹ ਨਿਭਾਉਣ ਵਾਸਤੇ ਆਪਣੇ ਬਚਨਬੱਧ ਆ ਔਰ ਉਹ ਕਾਨਫਰੰਸ ਮੀਟਿੰਗ 16 ਦਸੰਬਰ ਨੂੰ ਹੀ ਹੋਊਗੀ, 100% ਹੋਊਗੀ, ਮੇਰੇ ਸਾਹ ਚੱਲਣੇ ਚਾਹੀਦੇ ਆ। ਬਾਕੀ ਬਈ ਇਹ ਵੀ ਤੇ ਵੇਖਣਾ ਨਾ ਵੀ ਕਿੰਨੇ ਕੁ ਗੁਰੂ ਨੂੰ ਪਿਆਰ ਕਰਨ ਵਾਲੇ ਆ। ਉਦਾਂ ਦੇ ਸੰਤ ਸਮਾਗਮ ਵੱਡੇ ਵੱਡੇ ਇਕੱਠੇ ਹੋ ਗਏ, ਉੱਥੇ ਪਹੁੰਚ ਗਏ ਢਾਣੀਆਂ ਢਾਣੀਆਂ। ਹੁਣ ਇਹ ਵੇਖਣਾ ਵੀ ਇੱਥੇ ਕਿੰਨੇ ਜਾਣੇ ਪਹੁੰਚਦੇ ਆ। ਔਰ ਇਹ ਪਿੰਡ ਅਪਰਾ ਕਟਾਣੇ ਦੇ ਲਾਗੇ ਆ, ਜੇ ਕਿਸੇ ਨੂੰ ਨਾ ਪਤਾ ਲੱਗੇ ਤੇ ਉਹ ਪੁੱਛ ਸਕਦਾ ਸਾਡੇ ਤੋਂ, ਐਡਰੈਸ ਮਿਲ ਜੂਗਾ। ਬਾਕੀ ਬਈ ਉੱਥੇ ਗੁਰੂ ਨਾਨਕ ਗਰਾਊਂਡ ਦੇ ਵਿੱਚ ਇਹ ਸਾਰਾ ਪ੍ਰੋਗਰਾਮ ਉਲੀਕਿਆ ਗਿਆ। 10 ਵਜੇ ਪਹੁੰਚ ਜਾਣਾ ਤੁਸੀਂ ਤੇ 12 ਵਜੇ ਆਪਾਂ ਤਕਰੀਬਨ ਸਮਾਪਤੀ ਕਰ ਦੇਣੀ। ਸਾਰੇ ਆਲ ਮੀਡੀਆ ਵਾਲੇ ਭੈਣ ਭਰਾਵਾਂ ਨੂੰ ਖੁੱਲ੍ਹਾ ਸੱਦਾ, ਜ਼ਰੂਰ ਉੱਥੇ ਪਹੁੰਚਿਓ, ਕਿਉਂਕਿ ਗੁਰੂ ਤੁਹਾਡਾ ਵੀ ਹੈ, ਚਾਹੇ ਉਹ ਹਿੰਦੂ ਹੋਵੇ, ਚਾਹੇ ਮੁਸਲਮਾਨ, ਚਾਹੇ ਈਸਾਈ ਤੇ ਚਾਹੇ ਸਿੱਖ ਹੈ। ਇਹ ਸਾਰਿਆਂ ਦਾ ਸਾਂਝਾ ਕੰਮ ਹੈ, ਠੀਕ ਹੈ। ਇਹਦੇ ਵਿੱਚ ਕੋਈ ਘਰ ਬਣਾਉਣ ਦੀ ਗੱਲ ਨਹੀਂ ਹੈ ਜਾਂ ਕੋਈ ਵੱਖਰੀ ਮੰਗ ਨਹੀਂ ਹੈ। ਸਾਡੇ ਧਾਰਮਿਕ ਗ੍ਰੰਥ ਜਿਹੜੇ ਆ, ਉਹਨਾਂ ਨਾਲ ਛੇੜਛਾੜ ਜਿਹੜੀ ਹੋ ਰਹੀ ਦਿਨ ਬ ਦਿਨ, ਉਹਨੂੰ ਰੋਕਿਆ ਜਾ ਸਕੇ। ਜਿਵੇਂ ਆਪਾਂ ਵੇਖਦੇ ਹਾਂ, ਭਾਵੇਂ ਕੋਈ ਈਸਾਈ ਧਰਮ ਦੀ ਗੱਲ ਲੈ ਲਓ, ਭਾਵੇਂ ਮੁਸਲਮਾਨ ਧਰਮ ਦੀ ਗੱਲ ਲੈ ਲਓ, ਤੇ ਚਾਹੇ ਉਹ ਮਤਲਬ ਕਿਸੇ ਵੀ ਧਰਮ ਦੀ ਗੱਲ ਲੈ ਲਓ, ਹਿੰਦੂ ਭਰਾਵਾਂ ਲਾ ਲਓ, ਕੋਈ ਚੱਪਲਾਂ ਦੇ ਉੱਤੇ ਫੋਟੋ ਬਣਾ ਦਿੰਦਾ ਅਵਤਾਰਾਂ ਦੀ, ਗੁਰੂਆਂ ਪੀਰਾਂ ਦੀ, ਤੇ ਉਹ ਚੀਜ਼ ਨੂੰ ਰੋਕਣ ਵਾਸਤੇ ਜੋ ਚਿੰਨ੍ਹ ਜਿਹੜੇ, ਜਿਨ੍ਹਾਂ ਚਿੰਨ੍ਹਾਂ ਦੇ ਉੱਤੇ ਕੋਈ ਟਿੱਪਣੀਆਂ ਕਰਦੇ ਲੋਕ, ਬੇਅਦਬੀਆਂ ਕਰ ਰਹੇ ਆ ਧਾਰਮਿਕ ਗ੍ਰੰਥਾਂ ਦੀਆਂ, ਉਹਨਾਂ ਨੂੰ ਰੋਕਣ ਵਾਸਤੇ ਇੱਕ ਪੁਖਤਾ ਕਦਮ ਚੁੱਕਿਆ ਗਿਆ, ਜੋ ਕਿ ਭਾਈ ਗੁਰਜੀਤ ਸਿੰਘ ਫੌਜੀ ਵੱਲੋਂ 2 ਮਹੀਨੇ ਤੋਂ ਵੱਧ ਉਹਨੂੰ ਟਾਵਰ ਤੇ ਬੈਠੇ ਨੂੰ ਹੋ ਚੱਲੇ ਆ। ਤੇ ਪੰਜਾਬ ਦੇ ਵੱਡੇ ਵੱਡੇ ਜਿਹੜੇ ਜਥੇਦਾਰ ਆ, ਪਤਾ ਨਹੀਂ ਕਿਹੜੀ ਗੁਫਾ 'ਚ ਵੜ ਕੇ ਬੈਠੇ ਆ ਉਹ ਬੰਦੇ। ਦੇਖੋ, ਸੰਤ ਸੰਮੇਲਨ ਦੇ ਵਿੱਚ ਜਿੱਥੇ ਵੰਗਾਰ ਪਾਉਣੀ ਸੀ, ਇੱਕ ਬੰਦੇ ਨੂੰ ਵੰਗਾਰਨ ਵਾਸਤੇ ਇੰਨੇ ਲੋਕ ਇਕੱਠੇ ਹੋ ਗਏ, ਤੇ ਜਿੱਥੇ ਉਹ ਬੰਦਾ 2 ਮਹੀਨੇ ਤੋਂ ਵੱਧ ਹੋ ਗਏ ਉਹਨੂੰ ਟਾਵਰ ਤੇ ਬੈਠੇ ਨੂੰ, ਉਹ ਨਹੀਂ ਦਿਖਿਆ ਬੰਦਾ, ਉਧਰ ਨੂੰ ਨਹੀਂ ਗੱਡੀਆਂ ਤੁਹਾਡੀਆਂ ਗਈਆਂ। ਇੱਥੇ ਤੁਹਾਡਾ ਇਕੱਠ ਹੋ ਗਿਆ, ਨਾਨਕਸਰੀਏ ਸਾਰੇ ਇਕੱਠੇ ਹੋ ਗਏ ਇੱਕ ਬੰਦੇ ਨੂੰ ਵੀ ਉਹ ਬਾਬਾ ਜੀ ਹੋਣੀ, ਬਾਬਾ ਬਲਬੀਰ ਸਿੰਘ ਹੋਣੀ, ਮਹਾਂਪੁਰਸ਼ 96 ਕਰੋੜੀ ਖਾਲਸਾ ਜੀ, ਉਹਨਾਂ ਨੂੰ ਵੀ ਬੇਨਤੀ ਕਰਦੇ ਕਿ ਜਥੇਦਾਰ ਸਾਹਿਬ ਜੀ, ਤੁਹਾਡੇ ਚਰਨਾਂ 'ਚ ਵੀ ਬੇਨਤੀ ਹੈ ਵੀ ਆਪਾਂ ਉੱਥੇ ਸੰਗਲ ਮਾਰਨ ਦੀ ਗੱਲ ਕੀਤੀ ਸੀ ਇੱਕ ਬੰਦੇ ਨੂੰ, ਪਰ ਉਹ ਸੰਗਲ ਮਾਰਨੇ ਛੱਡੋ, ਸੰਗਲ ਮਾਰਨ ਦੀ ਨਹੀਂ ਲੋੜ, ਅੱਜ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਆ। ਤੁਸੀਂ ਸਮਾਣੇ ਦੀ ਧਰਤੀ ਤੇ ਬਸ ਇੰਨੀ ਕਿਰਪਾ ਕਰਕੇ ਆਪਣੀਆਂ ਫੌਜਾਂ ਨੂੰ ਭੇਜੋ, ਉਹ ਮੋਰਚੇ ਨੂੰ ਪੱਕਾ ਕਰੋ, ਸਰਕਾਰ ਤੱਕ ਆਪਣੀ ਇਹ ਮੰਗ ਰੱਖੋ। ਭਗਵੰਤ ਮਾਨ ਸਾਹਿਬ ਨੂੰ ਮੈਂ ਖੁਦ ਵਿਸ਼ੇਸ਼ ਤੌਰ ਤੇ ਮਿਲੂੰਗਾ। ਮੈਂ ਬਹੁਤ ਸਾਰੇ ਫੋਨ ਜਿਹੜਾ ਨੰਬਰ ਉਹਨਾਂ ਦਾ ਦਿੱਤਾ ਗਿਆ, ਮੈਂ ਉਸ ਨੰਬਰ ਤੇ ਬਹੁਤ ਫੋਨ ਲਾਏ, ਲੇਕਿਨ ਉਸ ਫੋਨ ਨੰਬਰ ਦੇ ਉੱਤੇ ਕੋਈ ਰਾਬਤਾ ਨਹੀਂ ਹੋਇਆ। ਲੇਕਿਨ ਉਹ ਸਾਰੇ ਕਾਗਜ਼ ਜਿਹੜੇ ਆ, ਉਹ ਮੈਂ ਕਢਾ ਕੇ ਆਪਣੇ ਵੀਰ ਨੂੰ ਹੁਕਮ ਲਾਊਂਗਾ ਕਿ ਉਹਨੂੰ ਬੇਨਤੀ ਕਰੂੰਗਾ, ਤੇ ਉਹ ਸਾਰੇ ਜਿਹੜੇ ਆਪਣਾ ਕੈਪਟਨ ਸਾਹਿਬ ਦੇ ਟਾਈਮ ਦੇ ਉੱਤੇ ਜਿਹੜੇ ਸਾਰੇ ਉਹ ਕਾਗਜ਼ ਪੱਤਰ ਜਿੰਨਾ ਇਕੱਠਾ ਹੋ ਕੇ ਸੈਂਟਰ ਦੇ ਕੋਲ ਭੇਜਿਆ ਗਿਆ ਹੈ ਵੀ ਸਰ ਇਹ ਕਾਨੂੰਨ ਪਾਸ ਹੋ ਸਕੇ, ਉਹ ਅਜੇ ਤੱਕ ਕਾਨੂੰਨ ਪਾਸ ਨਹੀਂ ਹੋਇਆ। ਉਹਨੂੰ ਕਾਨੂੰਨ ਨੂੰ ਪਾਸ ਕਰਾਉਣ ਵਾਸਤੇ ਮੁੜ ਜਿਹੜਾ ਭਗਵੰਤ ਮਾਨ ਨੂੰ ਜੇ ਮਿਲਣਾ ਪਊਗਾ ਤੇ ਮੈਂ ਭਗਵੰਤ ਮਾਨ ਨੂੰ ਆਪ ਜਾ ਕੇ ਇੱਕ ਵਾਰੀ ਵਿਸ਼ੇਸ਼ ਤੌਰ ਤੇ ਆਪਣੇ ਸਿੰਘਾਂ ਸਾਥੀਆਂ ਨੂੰ ਨਾਲ ਲੈ ਕੇ ਮਿਲਣ ਵਾਸਤੇ ਜਾਊਂਗਾ।
ਬਾਕੀ ਬਈ ਅਜੇ ਤੇ ਜਿਹੜਾ ਫੋਨ ਨੰਬਰ ਮੇਰੇ ਕੋਲ ਸੀ, ਮੈਂ ਉੱਤੇ ਬਹੁਤ ਫੋਨ ਲਾਏ, ਪਰ ਮੇਰੀ ਕੋਈ ਉਹਨਾਂ ਨਾਲ ਗੱਲਬਾਤ ਨਹੀਂ ਹੋ ਸਕੀ, ਨਾ ਮੈਨੂੰ ਅਜੇ ਤੱਕ ਕੋਈ ਸਮਾਂ ਮਿਲਿਆ। ਹੁਣ ਬਾਈ ਇਹ ਨਾ ਕਹਿ ਦਿਓ ਵੀ ਇਹ ਸਰਕਾਰੀ ਤਾਂ ਕਰਕੇ ਮਿਲਣਾ ਚਾਹੁੰਦਾ। ਵੇਖੋ, ਕੁਝ ਕਾਰਜ ਇਦਾਂ ਹੁੰਦੇ ਆ ਵੀ ਜਿਹੜੇ ਉਹ ਭਗਵੰਤ ਮਾਨ ਦੇ ਹੱਥ ਵੀ ਨਹੀਂ ਹੈਗੇ, ਉਹ ਸੈਂਟਰ ਦੇ ਹੱਥ ਆ, ਲੇਕਿਨ ਉਹ ਪੰਜਾਬ ਦਾ ਇੱਕ ਵਾਗਡੋਰ ਦੇ ਹੱਥ ਹੋਣ ਦੇ ਕਾਰਨ ਸਾਡਾ ਫਰਜ਼ ਬਣਦਾ ਵੀ ਅਸੀਂ ਆਪਣਾ ਮੰਗ ਪੱਤਰ ਜਿਹੜਾ ਉਹ ਮਤਲਬ ਉਹਦੇ ਕੋਲ ਰੱਖਿਆ ਜਾਵੇ ਵੀ ਸਾਡੀ ਜਿਹੜੀ ਮੰਗ ਆ ਬਈ ਇਹਨੂੰ ਆਪਣੀ ਸੈਂਟਰ ਦੇ ਅਗਾੜੀ ਰੱਖ ਤੇ ਇਹ ਕਾਨੂੰਨ ਪਾਸ ਕਰਾ। ਇਹ ਕਾਨੂੰਨ ਹਿੰਦੂਆਂ ਵਾਸਤੇ ਵੀ ਓਨਾ ਜ਼ਰੂਰੀ, ਮੁਸਲਮਾਨਾਂ ਵਾਸਤੇ ਵੀ ਜ਼ਰੂਰੀ ਆ, ਈਸਾਈਆਂ ਵਾਸਤੇ ਵੀ ਜ਼ਰੂਰੀ ਆ, ਜਿੰਨਾ ਕਿ ਸਿੱਖਾਂ ਵਾਸਤੇ ਜ਼ਰੂਰੀ ਆ। ਤੇ ਇਹ ਮੈਂ ਛੇਤੀ ਹੀ ਮੈਂ ਇਹ ਜ਼ਰੂਰ ਮੈਂ ਮੀਟਿੰਗ ਕਰੂੰਗਾ ਭਗਵੰਤ ਮਾਨ ਸਾਹਿਬ ਨਾਲ, ਤੇ ਨਾਲ ਉਹਨਾਂ ਦਾ ਕੋਈ ਵੀ ਸੰਗੀ ਸਾਥੀ ਹੋਏ, ਉਹਦੇ ਤੱਕ ਮੇਰੀ ਵੀਡੀਓ ਪਹੁੰਚਾਏ, ਜਿਹੜਾ ਮੇਰੀ ਉਹਨੂੰ ਸਮਾਂ ਲੈ ਕੇ ਦੇਵੇ ਤੇ ਮੈਂ ਵਿਸ਼ੇਸ਼ ਤੌਰ ਤੇ ਜਾ ਕੇ ਮਿਲ ਕੇ ਇਸ ਚੀਜ਼ ਦੇ ਉੱਤੇ ਵਿਚਾਰ ਕਰ ਸਕਾਂ। ਕਿਉਂਕਿ ਜਿਹੜੇ ਟਾਵਰਾਂ ਤੇ ਬੈਠੇ ਸਾਡੇ ਭਰਾ ਬੈਠੇ ਆ, ਜਾਂ ਹੁਣ ਡੱਲੇਵਾਲ ਸਾਹਿਬ ਬੈਠੇ ਆ ਮਰਨ ਮੌਤ ਤੇ, ਹਨਾ, ਭੁੱਖ ਹੜਤਾਲ ਤੇ ਬੈਠੇ ਆ, ਮੈਨੂੰ ਉਹ ਵੀ ਦਿਖ ਰਿਹਾ। ਮੈਂ ਉਧਰਲੇ ਪਾਸੇ ਨੂੰ ਵੀ ਜ਼ਰੂਰ ਜਾਊਂਗਾ, ਗੁਰੂ ਕਿਰਪਾ ਕਰੇ, ਹੋ ਸਕਿਆ ਤੇ ਮੈਂ 16 ਤਰੀਕ ਦੀ ਇਸ ਕਾਨਫਰੰਸ ਮੀਟਿੰਗ ਤੋਂ ਬਾਅਦ ਉਧਰ ਨੂੰ ਗੱਡੀਆਂ ਖਿੱਚਦਾ ਵਾਂ ਤੇ ਉੱਥੋਂ ਮੈਂ ਜ਼ਰੂਰ ਹੋ ਕੇ ਆਊਂਗਾ। ਕਿਉਂਕਿ ਵੇਖੋ, ਜੇ ਸਾਨੂੰ ਗੁਰੂ ਵੀ ਪਿਆਰਾ ਤੇ ਸਾਡੇ ਬਜ਼ੁਰਗ ਵੀ ਪਿਆਰੇ ਤੇ ਸਾਡੀ ਇਹ ਧਰਤੀ ਵੀ ਪਿਆਰੀ ਤੇ ਉਹ ਇਨਸਾਨ ਵੀ ਪਿਆਰੇ ਜਿਹੜੇ ਹੱਕ ਸੱਚ ਵਾਸਤੇ ਜੂਝਦੇ ਆ। ਨਾ ਕਿ ਸਾਡਾ ਕੋਈ ਉਹਨਾਂ ਨਾਲ ਵੈਰ ਵਿਰੋਧ ਆ, ਸਾਡਾ ਸਾਰਿਆਂ ਨਾਲ ਪਿਆਰ ਆ। ਜਿੱਥੇ ਗੱਲ ਗੁਰੂ ਦੀ ਆਵੇ, ਜਿੱਥੇ ਗੱਲ ਸਾਡੇ ਵੱਡਿਆਂ ਦੀ ਆਵੇ, ਜਿੱਥੇ ਗੱਲ ਸਾਡੇ ਹੱਕ ਦੀ ਆਵੇ, ਉੱਥੇ ਭਾਵੇਂ ਮੌਤ ਹੋਵੇ, ਭਾਵੇਂ ਜ਼ਿੰਦਗੀ ਹੋਵੇ, ਉੱਥੇ ਲਾਭ ਜਾਂ ਹਾਨੀ ਬਾਰੇ ਨਹੀਂ ਸੋਚਿਆ ਜਾਂਦਾ, ਉੱਥੇ ਕੇਵਲ ਆਰ ਪਾਰ ਦੀ ਗੱਲ ਹੁੰਦੀ ਆ। ਸੋ ਮੈਂ ਆਪਣਾ ਜਿਹੜਾ ਬਚਨ ਕਰਕੇ ਆਇਆ ਸੀ ਫੌਜੀ ਸਾਹਿਬ ਦੇ ਨਾਲ, ਉਹ ਬਚਨ ਨਿਭਾਉਣ ਵਾਸਤੇ ਮੈਂ ਇਹ ਕਾਨਫਰੰਸ ਮੀਟਿੰਗ ਰੱਖੀ ਆ। ਸੋ ਜਿੰਨੇ ਭੈਣ ਭਰਾਵਾਂ ਨੂੰ ਮੈਂ ਬੇਨਤੀ ਕੀਤੀ ਸੀ ਵੀ ਜਿੰਨੇ ਭੈਣ ਭਰਾਵਾਂ ਦੇ ਫੋਨ ਆਏ ਵੀ ਅਸੀਂ ਫਗਵਾੜਾ ਦਾਣਾ ਮੰਡੀ 9 ਵਜੇ ਪਹੁੰਚ ਜਾਵਾਂਗੇ, ਕੋਈ ਕਹਿੰਦਾ 9:30 ਆ ਜਾਣਾ, ਉਹਨਾਂ ਸਾਰਿਆਂ ਨੂੰ ਬੇਨਤੀ ਕਿ ਪਿੰਡ ਅਪਰੇ ਕਟਾਣੇ ਦੇ ਲਾਗੇ ਆ, ਦਸਾਂਝਾਂ ਵਾਲੇ ਰੋਡ ਤੋਂ ਤੁਸੀਂ ਜਾ ਸਕਦੇ ਆ। ਸੋ ਫਗਵਾੜੇ ਤੋਂ ਬਹੁਤਾ ਦੂਰ ਨਹੀਂ ਹੈਗਾ, ਬਿਲਕੁਲ ਲਾਗੇ ਹੀ ਆ। ਤੁਸੀਂ ਆਓ ਉੱਥੇ ਤੇ ਆਪਾਂ ਗੁਰਮਤਿ ਵਿਚਾਰਾਂ ਕਰਾਂਗੇ, ਤਾਂ ਜੋ ਆਪਾਂ ਨੂੰ ਪਤਾ ਲੱਗ ਸਕੇ, ਸਰਕਾਰ ਨੂੰ ਪਤਾ ਲੱਗ ਸਕੇ ਵੀ ਕਿੰਨੇ ਕੁ ਲੋਕ ਧਰਮੀ ਜਿਹੜੇ ਪੰਜਾਬ ਦੇ ਵਿੱਚ ਬੈਠੇ ਆ, ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ, ਉਹ ਤੇ ਫੋਨ ਕਰ ਰਹੇ, ਜਿੰਨਾ ਜ਼ੋਰ ਉਹਨਾਂ ਦਾ ਲੱਗਦਾ ਉਹ ਵਿਚਾਰੇ ਲਾ ਰਹੇ ਆ, ਉਹ ਹਾਂ ਦਾ ਨਾਅਰਾ ਮਾਰਦੇ ਆ, ਆਵਾਜ਼ ਬੁਲੰਦ ਕਰਦੇ ਆ। ਤੇ ਉਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦਾ ਜਿਹੜੇ ਆਪਣੇ ਗੁਰੂ ਨੂੰ ਪਿਆਰ ਕਰਦੇ ਆ। ਬਾਕੀ ਬਈ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਸਾਨੂੰ ਕੋਈ ਲਾਲਚ ਜਾਂ ਸਵਾਰਥ ਨਹੀਂ ਵੀ ਅਸੀਂ ਕਹੀਏ ਤੁਹਾਨੂੰ ਵੀ ਸਾਨੂੰ ਕੋਈ ਚਾਹੀਦਾ, ਸਾਨੂੰ ਕੁਝ ਨਹੀਂ ਚਾਹੀਦਾ। ਬਸ ਆਪ ਉੱਥੇ ਸਾਰੇ ਹੀ ਵਰਗ ਦੇ ਲੋਕ ਜ਼ਰੂਰ ਇਕੱਠੇ ਹੋਇਓ ਤੇ ਆਪੋ ਆਪਣੇ ਵਿਚਾਰ ਰੱਖਿਓ, ਤਾਂ ਜੋ ਸਰਕਾਰ ਨੂੰ ਪਤਾ ਲੱਗ ਸਕੇ ਵੀ ਇਹ ਮੰਗ ਇਕੱਲੀ ਸਿੱਖਾਂ ਦੀ ਨਹੀਂ ਹੈ, ਸਾਰੇ ਹੀ ਭਾਈਚਾਰੇ ਦੀ ਮੰਗ ਆ। ਔਰ ਆਪਣੇ ਧਾਰਮਿਕ ਗ੍ਰੰਥਾਂ ਵਾਸਤੇ, ਭਾਵੇਂ ਕੋਈ ਐਸਐਸਪੀ ਹੈ, ਕੋਈ ਡੀਐਸਪੀ, ਕੋਈ ਆਈਜੀ ਹੋਵੇ, ਕੋਈ ਬ੍ਰਿਗੇਡੀਅਰ ਹੋਵੇ, ਭਾਵੇਂ ਉਹ ਹਿੰਦੂ ਆ, ਭਾਵੇਂ ਉਹ ਮੁਸਲਮਾਨ ਆ, ਭਾਵੇਂ ਈਸਾਈ ਆ, ਭਾਵੇਂ ਸਿੱਖ ਆ, ਹੈ ਤੇ ਆਪਾਂ ਆਪੋ ਆਪਣੇ ਧਰਮ ਦੇ ਪੈਰੋਕਾਰ ਆ ਨਾ, ਆਪੋ ਆਪਣੇ ਧਰਮਾਂ ਦੇ ਧਾਰਮਿਕ ਗ੍ਰੰਥਾਂ ਦੀ ਰਾਖੀ ਕਰਨੀ ਵੀ ਤੇ ਸਾਡਾ ਹੀ ਫਰਜ਼ ਬਣਦਾ ਨਾ। ਜੇ ਸਰਹੱਦਾਂ ਤੇ ਖੜ੍ਹ ਕੇ ਆਪਾਂ ਦੇਸ਼ ਦੀ ਰਾਖੀ ਕਰਨੀ ਕਹਿੰਦੇ ਸਮਝਦੇ ਜ਼ਰੂਰੀ ਹੈ ਨਾ, ਤੇ ਸਾਡੇ ਧਾਰਮਿਕ ਗ੍ਰੰਥਾਂ ਦੀ ਰਾਖੀ ਜਿਹੜੀ ਕਰਨੀ ਹੈ, ਉਹ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਧਾਰਮਿਕ ਗ੍ਰੰਥਾਂ ਦੇ ਸਿਰ ਦੇ ਉੱਤੇ ਹੀ ਆਪਾਂ ਦੁਨੀਆ ਦੇ ਉੱਤੇ ਰਾਜ ਕਾਇਮ ਕੀਤਾ, ਸਾਡੀ ਛਵੀ ਬਣੀ ਹੈ। ਸੋ ਸਾਰੇ ਭੈਣ ਭਰਾਵਾਂ ਨੂੰ ਖੁੱਲ੍ਹਾ ਸੱਦਾ ਬਈ, ਤੇ 10 ਵਜੇ ਪਹੁੰਚ ਜਾਇਓ, 12-1 ਵਜੇ ਆਪਾਂ ਸਮਾਪਤੀ ਕਰ ਦੇਣੀ ਆ। ਉਹਦੇ ਤੋਂ ਬਾਅਦ ਹੋ ਸਕਿਆ ਤੇ ਆਪਾਂ ਡੱਲੇਵਾਲ ਸਾਹਿਬ ਦੇ ਕੋਲ ਜਾ ਕੇ ਹਾਜ਼ਰੀ ਲਵਾ ਕੇ ਜ਼ਰੂਰ ਆਵਾਂਗੇ। ਜਿੰਨੇ ਵੀ ਭੈਣ ਭਰਾ ਹੋ ਸਕੇ, ਇਸ ਤੋਂ ਬਾਅਦ ਆਪਾਂ ਉਦੋਂ ਹੀ ਚੱਲਾਂਗੇ। ਇੱਥੇ ਰਣਨੀਤੀ ਘੜਾਂਗੇ ਕਿ ਸਮਾਣੇ ਨੂੰ ਆਪਾਂ ਕਦੋਂ ਕੂਚ ਕਰਨਾ, ਤਾਂ ਜੋ ਜਿਹੜੀ ਸਰਕਾਰ ਆ ਉਹਦੇ ਤੱਕ ਸਾਡਾ ਇਹ ਮੰਗ ਪਹੁੰਚ ਸਕੇ। ਤੇ ਬਾਕੀ ਜੇ ਬਈ ਕੋਈ ਭਗਵੰਤ ਮਾਨ ਸਾਹਿਬ ਦੇ ਕੋਈ ਕਲੋਜ਼ ਹੋਵੇ ਤੇ ਉਹ ਮੇਰਾ ਨੰਬਰ ਵੈਸੇ ਉੱਤੇ ਹੀ ਪਿਆ ਵਾ, ਮੇਰੇ ਨਾਲ ਰਾਬਤਾ ਜ਼ਰੂਰ ਕਰੇ, ਸਮਾਂ ਲੈ ਕੇ ਦੇਵੇ ਤੇ ਮੈਂ ਮਿਲਣਾ ਚਾਹੁੰਦਾ। ਮਿਲ ਕੇ ਸਾਰੀ ਆਪਾਂ ਇਹ ਵਿਚਾਰ ਵਟਾਂਦਰਾ ਕਰ ਸਕੀਏ, ਇਹ ਜਿਹੜੀ ਮੰਗ ਹੈ ਸਾਡੀ ਇਹ ਪੂਰੀ ਹੋ ਸਕੇ। ਮੈਂ ਅਖਬਾਰਾਂ ਦੇ ਵਿੱਚ ਵੀ ਪਿਛਲੇ ਦਿਨੀਂ ਇਹ ਚੀਜ਼ ਤੇ ਵਿਚਾਰ ਕੀਤੀ, ਮੈਂ ਛੇਤੀ ਮਿਲਣ ਵਾਸਤੇ ਜਾ ਰਿਹਾ ਤੇ ਜ਼ਰੂਰ ਜਾਊਂਗਾ ਬਈ। ਵੇਖੋ, ਜਿਹੜਾ ਪੰਜਾਬ ਦਾ ਕਰਿੰਦਾ ਵਾ, ਜਿਹੜਾ ਗੁਰੂ ਨੂੰ ਪਿਆਰ ਕਰਦਾ, ਜਿਹੜਾ ਆਪਣੇ ਧਰਮ ਨੂੰ ਪਿਆਰ ਕਰਦਾ, ਜਿਹੜਾ ਆਪਣੇ ਨੌਜਵਾਨਾਂ ਨੂੰ ਪਿਆਰ ਕਰਦਾ, ਜਿਹੜਾ ਆਪਣੇ ਨੌਜਵਾਨਾਂ ਨੂੰ ਕੁਰਾਹੇ ਪਿਆ ਹੁੰਦਾ ਨਹੀਂ ਵੇਖ ਸਕਦਾ, ਜਿਹੜਾ ਨਸ਼ੇ ਦੇ ਵਿੱਚ ਮਰਦਿਆਂ ਨੂੰ ਨਹੀਂ ਵੇਖ ਸਕਦਾ, ਉਹ ਪੰਜਾਬ ਦੇ ਮੁੱਖ ਮੰਤਰੀ ਨੂੰ ਕੀ, ਉਹ ਤੇ ਮੌਤ ਨੂੰ ਵੀ ਮਿਲ ਸਕਦਾ। ਠੀਕ ਹੈ, ਇਸ ਕਰਕੇ ਮੈਂ ਆਪਣਾ ਫਰਜ਼ ਸਮਝਦਾ ਆ ਤੇ ਮੈਂ ਜ਼ਰੂਰ ਭਗਵੰਤ ਮਾਨ ਸਾਹਿਬ ਨੂੰ ਮਿਲੂੰਗਾ। ਸਭ ਤੋਂ ਪਹਿਲਾਂ ਮੇਰਾ ਜਿਹੜਾ ਮੇਨ ਨਿਸ਼ਾਨਾ ਉਹ ਇਹ ਹੈ ਕਿ ਆਪਾਂ 16 ਦਸੰਬਰ ਜੋ ਕਿ ਆਪਾਂ ਬਚਨ ਕੀਤਾ, ਉਹ ਕਾਨਫਰੰਸ ਮੀਟਿੰਗ ਰੱਖੀਏ। ਤੇ ਆਓ ਫਿਰ ਆਪੋ ਆਪਣੇ ਵਿਚਾਰ ਦਿਓ। ਸਾਰੇ ਮੀਡੀਆ ਵਾਲੇ ਭੈਣ ਭਰਾਵਾਂ ਨੂੰ ਖੁੱਲ੍ਹਾ ਸੱਦਾ, ਬੇਨਤੀ ਆ ਵੀ ਉੱਥੇ ਜ਼ਰੂਰ ਪਹੁੰਚੋ। ਅੱਜ ਫਿਰ ਤੁਹਾਡੀ ਲੋੜ ਆ, ਕਿਉਂਕਿ ਤੁਹਾਡੀ ਆਵਾਜ਼ ਦੁਨੀਆ ਦੇ ਕੋਨੇ-ਕੋਨੇ ਵਿੱਚ ਤੁਸੀਂ ਪਹੁੰਚਾਉਣੀ ਜੇ, ਤੁਹਾਡੀ ਹੀ ਆਵਾਜ਼ ਆ। ਸਾਡੀਆਂ ਆਵਾਜ਼ਾਂ ਜਿਹੜੀਆਂ ਉਹ ਤੁਹਾਡੀਆਂ ਨੇ, ਔਰ ਸਾਡੀ ਇਹ ਜਿਹੜੀ ਮੰਗ ਹੈ ਇਹ ਤੁਹਾਡੀ ਵੀ ਮੰਗ ਹੋਣੀ ਚਾਹੀਦੀ ਹੈ, ਤੇ ਇਸ ਮੰਗ ਨੂੰ ਸੈਂਟਰ ਸਰਕਾਰ ਤੱਕ ਤੁਸੀਂ ਭੇਜਣਾ। ਤੇ ਉਹ ਬਾਕੀ ਗੁਰੂ ਕਿਰਪਾ ਕਰੇ, ਰੱਬ ਰਾਖਾ। ਸਿੰਘ ਇੱਕ ਵਾਰੀ ਜਿਹੜਾ ਬਚਨ ਕਰਦੇ ਫਿਰ ਉਹਨਾਂ ਤੇ ਖੜਨਾ, ਇਹ ਸਿੱਖ ਦਾ ਕਰਮ ਤੇ ਧਰਮ ਹੈ ਬਈ। ਦਿਨ ਵੀ ਉਹੋ ਹੀ ਆ, ਵਾਰ ਵੀ ਉਹੋ ਆ, ਪਰ ਜਗ੍ਹਾ ਬਦਲਣੀ ਹੈ। ਜਗ੍ਹਾ ਆਪਾਂ ਮੰਡੀ ਤੋਂ ਹੁਣ ਪਿੰਡ ਅਪਰੇ, ਬਾਬਾ ਪ੍ਰੀਤ ਸਿੰਘ ਜੀ ਜੋ ਕਿ ਮੇਰੇ ਨਾਲ ਹੁੰਦੇ ਆ, ਸਾਰਾ ਪ੍ਰੋਗਰਾਮ ਉਹ ਉਲੀਕ ਰਿਹਾ। ਪ੍ਰੋਗਰਾਮ ਬਈ ਕਾਹਦਾ, ਆਪਾਂ ਕਿਹੜਾ ਉੱਥੇ ਕੋਈ ਲੰਗਰ ਲਾਉਣੇ ਆ ਵੀ ਜਾਂ ਛਬੀਲਾਂ ਲਾਉਣੀਆਂ। ਆਪਾਂ ਉੱਥੇ ਕੇਵਲ ਗੁਰਮਤਿ ਵਿਚਾਰਾਂ ਕਰਨੀਆਂ ਤੇ ਗੁਰਮਤਿ ਵਿਚਾਰਾਂ ਕਰਕੇ ਆਪਾਂ ਸਮਾਪਤੀ ਜਿਹੜੀ ਆ ਉਹ ਕਰ ਦੇਣੀ ਆ ਆਪਾਂ 2 ਕੁ ਘੰਟੇ ਦੇ ਵਿੱਚ। ਤੇ ਪ੍ਰਸ਼ਾਸਨ ਨੂੰ ਮੈਂ, ਜਿੰਨੇ ਮੈਨੂੰ CID ਵਾਲਿਆਂ ਦੇ ਫੋਨ ਆਏ, ਸਾਰਿਆਂ ਨੂੰ ਮੈਂ ਦੱਸ ਦਿੱਤਾ ਵੀ ਇਹ ਕੋਈ ਬਹੁਤਾ ਵੱਡਾ ਹਊਆ ਨਹੀਂ ਆ, ਇਹ ਸਾਰਿਆਂ ਦਾ ਸਾਂਝਾ ਵਾ, ਇਹ ਸਾਰਿਆਂ ਦਾ ਫਰਜ਼ ਬਣਦਾ ਵਾ। ਤੁਸੀਂ ਵੀ ਸਾਡੇ ਵੱਲੋਂ ਆਓ, ਉੱਥੇ ਹਿੱਸਾ ਬਣੋ ਆ ਕੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਠੀਕ ਆ, ਗੁਰੂ ਸਾਰਿਆਂ ਦਾ ਸਾਂਝਾ ਬਈ, ਸਾਰਿਆਂ ਦਾ ਫਰਜ਼ ਬਣਦਾ, ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਜ਼ਰੂਰ ਪਹੁੰਚੋ। ਆਪੋ ਆਪਣੇ ਪਿੰਡਾਂ ਦੇ ਵਿੱਚੋਂ ਜਿਹੜੇ ਲੋਕ ਦੁਆਬੇ ਵਾਲੇ ਉਹ ਜ਼ਰੂਰ ਪਹੁੰਚੋ, ਮਾਝੇ ਵਾਲਿਆਂ ਨੂੰ ਫਿਰ ਜੇ ਲੋੜ ਪਈ ਤੇ ਮਾਝੇ ਦੇ ਵਿੱਚ ਵੀ ਮੈਂ ਕਾਨਫਰੰਸ ਮੀਟਿੰਗ ਰੱਖੂੰਗਾ, ਪਰ ਦੁਆਬੇ ਦੀ ਇਸ ਮੀਟਿੰਗ ਤੋਂ ਬਾਅਦ ਰਣਨੀਤੀ ਘੜ ਕੇ ਸਮਾਣੇ ਦੀ ਧਰਤੀ ਨੂੰ ਕਦੋਂ ਕੂਚ ਕਰਨਾ, ਉਹਦੇ ਉੱਤੇ ਆਪਾਂ ਜ਼ਰੂਰ ਵਿਚਾਰ ਕਰਾਂਗੇ। ਬਾਕੀ ਰੱਬ ਰਾਖਾ ਵੀ, ਸਾਰੇ ਚੜ੍ਹਦੀ ਕਲਾ ਚ ਰਹੋ। ਦਿਲੋਂ ਅਰਦਾਸਾਂ ਸਾਡੀਆਂ ਕਿ ਸਤਿਗੁਰੂ ਕਿਰਪਾ ਕਰਨ। ਬਹੁਤ ਤੁਸੀਂ ਪਿਆਰ ਬਖਸ਼ਦੇ ਹੋ, ਤੁਹਾਡੇ ਪਿਆਰ ਦਾ ਸਦਕਾ ਅਸੀਂ ਉੱਠਦੇ ਫਿਰਦੇ ਹਾਂ। ਜ਼ਿੰਦਗੀ ਜਿਉਣ ਦਾ ਉਦੋਂ ਹੀ ਆਨੰਦ ਆਉਂਦਾ ਜਦੋਂ ਆਪਣਿਆਂ ਵਾਸਤੇ ਜੀਏ।
ਔਰ ਉਹਨਾਂ ਵਾਸਤੇ ਜੀਏ ਜਿਹੜੇ ਇਸ ਪੰਜਾਬ ਦਾ ਸੁੱਖ ਚਾਹੁੰਦੇ, ਜਿਹੜੇ ਇਸ ਭਾਰਤ ਦਾ ਸੁੱਖ ਚਾਹੁੰਦੇ ਆ ਔਰ ਜਿਹੜੇ ਇਸ ਪੰਜਾਬ ਦਾ ਵਿਕਾਸ ਚਾਹੁੰਦੇ ਆ। ਉਹਨਾਂ ਸਾਰਿਆਂ ਵਾਸਤੇ ਤਤਪਰ ਰਹਿਣਾ ਚਾਹੀਦਾ ਤੇ ਸਾਰਿਆਂ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦਾ ਦਿਲੋਂ। ਬਾਕੀ ਬਈ ਬਾਬਾ ਪੰਜਾਬ ਸਿੰਘ ਜੀ ਵੀ ਆ ਰਹੇ ਆ ਔਰ ਹੋਰ ਜਥੇਬੰਦੀਆਂ ਨੂੰ ਵੀ ਬੇਨਤੀ ਆ, ਤਰਨਾ ਦਲੀਆਂ ਨੂੰ ਵੀ ਬੇਨਤੀ ਆ, ਹਰੀਆਂ ਵੇਲਾਂ ਵਾਲਿਆਂ ਨੂੰ ਵੀ ਬੇਨਤੀ ਆ, ਬੁੱਢੇ ਦਲੀਆਂ ਨੂੰ ਵੀ ਬੇਨਤੀ ਆ, ਸਾਰੇ ਆਓ। ਬਿਧੀ ਚੰਦੀਆਂ ਨੂੰ ਵੀ ਬੇਨਤੀ ਆ ਵੀ ਬਾਈ ਜਿੰਨੇ ਵੀ ਜਥੇਬੰਦੀਆਂ ਨਿਹੰਗ ਸਿੰਘ ਆ, ਉਹਨਾਂ ਸਾਰਿਆਂ ਨੂੰ ਸੱਦਾ ਵਾ। ਆਪਾਂ ਜ਼ਰੂਰ ਜਿਵੇਂ ਆਪਾਂ ਦਿੱਲੀ ਵੱਲ ਨੂੰ ਕੂਚ ਕੀਤਾ ਸੀ, ਲੋੜ ਪਈ ਤੇ ਆਪਾਂ ਨੂੰ ਸਮਾਣੇ ਨੂੰ ਵੀ ਜਾਣਾ ਪਿਆ ਤੇ ਆਪਾਂ ਜ਼ਰੂਰ ਜਾਵਾਂਗੇ। ਪਰ ਉਸ ਤੋਂ ਪਹਿਲਾਂ ਸਮਾਣੇ ਜਾਣ ਤੋਂ ਪਹਿਲਾਂ ਮੈਂ ਇੱਕ ਵਾਰੀ ਇਹ ਕਾਨਫਰੰਸ ਮੀਟਿੰਗ ਤੋਂ ਬਾਅਦ ਮੈਂ ਇੱਕ ਵਾਰੀ ਪੰਜਾਬ ਦੇ ਜੋ ਇਸ ਟਾਈਮ ਵਾਗਡੋਰ ਸਾਂਭਣ ਵਾਲੇ ਭਗਵੰਤ ਮਾਨ ਜੀ, ਉਹਨਾਂ ਨੂੰ ਜ਼ਰੂਰ ਮਿਲੂੰਗਾ, ਤਾਂ ਜੋ ਸਾਡੇ ਵਿਚਾਰ ਵਟਾਂਦਰੇ ਤੋਂ ਪਤਾ ਲੱਗ ਸਕੇ ਵੀ ਸਾਨੂੰ ਗਾਂਹ ਮੋਰਚਾ ਕਿਹੋ ਜਿਹਾ ਲਾਉਣਾ ਚਾਹੀਦਾ। ਠੀਕ ਹੈ ਜੀ, ਕਿਉਂਕਿ ਹੁਣ ਸਿੰਘ ਜਿਹੜਾ ਬੈਠਾ ਉਹਦਾ ਸਾਥ ਤੇ ਛੱਡਦੇ ਨਹੀਂ ਹੁਣ, ਕਿਉਂਕਿ ਜੇ ਗੁਰੂ ਨਾਲ ਪਿਆਰ ਆ, ਉਹ ਗੁਰੂ ਕਰਕੇ ਬੈਠਾ, ਉਹ ਕਿਹੜਾ ਆਪਣੇ ਘਰ ਦੀਆਂ ਮੰਗਾਂ ਵਾਸਤੇ ਬੈਠਾ। ਜੇ ਗੁਰੂ ਨੂੰ ਪਿਆਰ ਕਰਦੇ ਆ ਤੇ ਫਿਰ ਆ ਜਾਓ, ਜ਼ਰੂਰ ਕਰਾਂਗੇ ਵਿਚਾਰਾਂ। ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਪਰਾ ਪਿੰਡ ਗੁਰੂ ਨਾਨਕ ਗਰਾਊਂਡ ਦੇ ਵਿੱਚ 10 ਵਜੇ ਸਵੇਰੇ ਮਿਲਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।